ਮਿਲਣ ਆਇਆ, ਕੌਣ ਆਇਆ ਇਹ ਵੀ ਆਵਾਜ਼ ਤੋਂ ਪਛਾਣ ਲਿਆ ਹੋਣਾ, ਅੰਦਰ ਬੁਲਾ ਲਿਆ। ਇਕੱਲੇ ਨੇ ਬਸ ਬੈੱਡ 'ਤੇ ਪਏ ਨੇ ਬਹੁਤ ਗੰਭੀਰ ਮੁਦਰਾ ਦੇ ਵਿੱਚ। ਇਹ ਗੱਲ ਏਟੀ ਥ੍ਰੀ ਦੀ ਹੈ। ਤੇ ਉਹ ਕਹਿੰਦੇ ਗੱਲਾਂ ਕਰਦੇ ਕਰਦੇ ਛੇਤੀ ਬੜੇ ਗੰਭੀਰ ਹੋ ਕੇ ਉਹ ਕਹਿੰਦੇ ਪਹਿਲਾਂ ਇਹ ਢੋਲ ਆਈ ਹੋਈ ਸੀ, ਫਿਰ ਅਖੀਰ ਨੂੰ ਉੱਠੇ ਤੇ ਮੇਰੇ ਨੇੜੇ ਹੋ ਕੇ ਕਹਿੰਦੇ ਦਰਬਾਰ ਸਾਹਿਬ ਦੇ ਉੱਤੇ ਹਮਲਾ, ਫੌਜ ਚੜੂਗੀ। ਤੇ ਅਗਲਾ ਸੈਂਟੈਂਸ ਸੀ, ਪਰਕਰਮਾ ਵਿੱਚ ਖੂਨ ਨਾਲ ਘੋੜੇ ਦੀ ਟਾਪ ਡੁੱਬੂਗੀ, ਇੰਨਾ ਖੂਨੀ ਇਹ ਜੰਗ ਹੋਊਗੀ। ਤੇ ਉਹ ਕਹਿੰਦਾ ਮੇਰੇ ਮਨ 'ਚ ਇੱਕਦਮ ਆਇਆ ਵੀ ਫਿਰ ਤੁਸੀਂ ਮੇਰਾ ਕੋਈ ਬਚਾਅ, ਮਨ 'ਚ ਇਹ ਹੋਊ ਨਾ ਵੀ ਤੁਸੀਂ ਕੋਈ ਬਚਾਅ ਕੀਤਾ ਜਾਂ ਕੀ ਕਰੋਗੇ। ਉਹਨਾਂ ਬਸ ਕਹਿੰਦੇ ਮੇਰਾ ਫਿਕਰ ਨਾ ਕਰੋ। ਇਹ ਜਿਹੜੇ ਹੁੰਦੇ ਨਾ ਮਹਾਂਪੁਰਸ਼ ਇਸ ਤਰ੍ਹਾਂ ਦੇ, ਉਹ ਇੱਕ ਵੀ ਲਫ਼ਜ਼ ਵਾਧੂ ਨਹੀਂ ਬੋਲਦੇ। ਇੱਕ ਇੱਕ ਸ਼ਬਦ ਪਿੱਛੇ, ਇੱਕ ਇੱਕ ਲਫ਼ਜ਼ ਪਿੱਛੇ, ਇੱਕ ਇੱਕ ਵਾਕ ਪਿੱਛੇ ਪਤਾ ਨਹੀਂ ਕਿੱਡੇ ਰਹੱਸ ਖੜ੍ਹੇ ਹੁੰਦੇ ਨੇ। ਇਹਨੂੰ ਕੈਚ ਉਹੀ ਕਰ ਸਕਦਾ ਜਿਹਦੀ ਫਰੀਕੁਐਂਸੀ ਜਾਂ ਜਿਹਦੀ ਹੋਊਗੀ ਟਿਊਨਿੰਗ ਉਸ ਕਿਸਮ, ਦੂਜੇ ਨੂੰ ਸਮਝ ਨਹੀਂ ਆਉਂਦੀ। ਜਿਹਨੂੰ ਕਹੇ ਜਿਹਦਾ ਆਪ ਮਨ ਉਸ ਅਵਸਥਾ 'ਤੇ ਪਹੁੰਚਿਆ ਹੋਊ। ਹੁਣ ਤੁਸੀਂ ਇਹ ਦੇਖੋ, ਜਦੋਂ ਅਸੀਂ ਦੇਖਦੇ ਹਾਂ ਨਾ ਐਕਸ਼ਨ ਰਿਐਕਸ਼ਨ, ਵੀ ਫਿਰ ਉਹਨੇ ਉਹ ਕੀਤਾ, ਉਹਦੇ ਜਵਾਬ 'ਚ ਉਹਨੇ ਉਹ ਕੀਤਾ, ਇਹ ਹੈਗੇ ਇੱਕ ਦੁਨਿਆਵੀ ਢੰਗ ਚੀਜ਼ਾਂ ਨੂੰ ਡਿਸਕ੍ਰਾਈਬ ਕਰਨ ਦਾ, ਵੀ ਹਰ ਐਕਸ਼ਨ ਦਾ ਇੱਕ ਰਿਐਕਸ਼ਨ ਹੁੰਦਾ। ਅਸੀਂ ਉਸੇ ਤਰ੍ਹਾਂ ਹੀ ਡਿਸਕ੍ਰਾਈਬ ਕਰਨ ਲੱਗ ਜਾਂਦੇ ਹਾਂ ਵੀ ਆਹ ਘਟਨਾ ਵਾਪਰੀ, ਫਿਰ ਉਹਦੇ ਮਨ 'ਚ ਰੋਸ ਪੈਦਾ ਹੋਇਆ, ਫਿਰ ਉਹਨੇ ਬਦਲਾ ਲੈਣ ਵਾਸਤੇ ਆਹ ਕੀਤਾ। ਅਸੀਂ ਅਕਸਰ ਬੇਧਿਆਨੀ 'ਚ ਕਹਿ ਦਿੰਦੇ ਹਾਂ ਕਿ ਜਦੋਂ ਪੰਜਵੇਂ ਪਾਤਸ਼ਾਹ ਸ਼ਹੀਦ ਹੋ ਗਏ, ਫਿਰ ਛੇਵੇਂ ਪਾਤਸ਼ਾਹ ਨੇ ਬਦਲਾ ਲੈਣ ਵਾਸਤੇ ਉਹ ਜਾ ਕੇ ਜੰਗ, ਅੱਜ ਹੁਣ ਤਲਵਾਰ ਚੁੱਕਣੀ ਪਊ। ਮੈਨੂੰ ਨਹੀਂ ਲੱਗਦਾ ਇਹ ਇਸ ਤਰ੍ਹਾਂ ਹੋਇਆ ਹੋ। ਇਹ ਤਾਂ ਆਪਾਂ ਸੋਚਦੇ ਹਾਂ ਨਾ, ਜੋ ਆਪਾਂ ਦੇਖਦੇ ਹਾਂ ਵੀ ਜਦੋਂ ਉਹ ਫਿਰ ਰੋਸ ਪੈਦਾ ਹੁੰਦਾ ਜੀ, ਫਿਰ ਉਸ ਤੋਂ ਉਹਨਾਂ ਨੂੰ ਤਾਂ ਉਹ, ਉਹ ਤਾਂ ਕਿਸੇ ਹੋਰ ਥਾਂ ਤੋਂ ਖੜ੍ਹ ਕੇ ਦੇਖ ਰਹੇ ਹੁੰਦੇ। ਇਹ ਪੰਜਵੇਂ ਪਾਤਸ਼ਾਹ ਨੂੰ ਵੀ ਪਤਾ ਸੀ ਕਿ ਅੱਗੋਂ ਕੀ ਹੋਣਾ। ਛੇਵੇਂ ਪਾਤਸ਼ਾਹ ਨੇ ਹਥਿਆਰ ਚੁੱਕਣੇ ਚੁੱਕਣੇ ਸੀ, ਅਕਾਲ ਤਖਤ ਸਾਹਿਬ ਦੀ ਉਸਾਰੀ ਹੋਣੀ ਹੋਣੀ ਸੀ, ਕਿਉਂਕਿ ਜੋ ਇੱਕ ਪੂਰਾ ਪ੍ਰੋਜੈਕਟ ਕਹਿ ਲਓ, ਨਹੀਂ ਕੁਝ ਦੁਨਿਆਵੀ ਟਰਮ ਦੇਣੀ ਹੈ, ਪਹਿਲੇ ਗੁਰੂਆਂ ਤੋਂ ਲੈ ਕੇ ਜੋ ਕੁਛ ਹੋ ਰਿਹਾ ਸੀ, ਪਹਿਲੇ ਪਾਤਸ਼ਾਹ ਜੋ ਕੁਛ ਵੀ ਕਰ ਰਹੇ ਸੀ, ਉਹਨਾਂ ਨੂੰ ਦਸਵੇਂ ਪਾਤਸ਼ਾਹ ਵੱਲੋਂ ਕੀਤੇ ਜਾਣ ਤੱਕ ਦਾ ਮੁਕੰਮਲ ਨਕਸ਼ਾ ਮਨ ਵਿੱਚ ਜ਼ਰੂਰ ਹੋਣਾ ਹੈ। ਮਨ ਵਿੱਚ ਕੀ, ਸੁਰਤ ਦੇ ਵਿੱਚ। ਜਦੋਂ ਅਸੀਂ ਇਹ ਕਹਿੰਦੇ ਹਾਂ ਨਾ ਉਹੀ ਜੋਤ ਜੋਤ ਹੀ ਮਤਲਬ ਜਾਮਾ ਬਦਲਦਾ, ਜੋਤ ਉਹੀ ਹੈ। ਉਹ ਇਹ ਨਹੀਂ ਕਿ ਉਹ ਫਿਰ ਕਿਸੇ ਹੋਰ ਪਾਤਸ਼ਾਹੀ ਦਾ ਅਮਲ ਦੇਖ ਕੇ ਫਿਰ ਉਹ ਕੋਈ ਫੈਸਲਾ ਹੋਊਗਾ। ਇਹ ਨਿਸ਼ਚਿਤ ਸੀ ਕਿ ਜਿਸ ਕਿਸਮ ਦਾ ਉਹਨਾਂ ਨੇ ਨਿਜ਼ਾਮ ਸਿਰਜਣਾ ਸੀ, ਇੱਕ ਰੱਬੀ ਨਿਜ਼ਾਮ ਸਿਰਜਣਾ ਸੀ ਨਾ ਇਸ ਧਰਤੀ ਦੇ ਉੱਤੇ, ਇਹ ਕਿਸੇ ਵੱਡੇ ਕਰਿਸ਼ਮੇ ਤੋਂ ਘੱਟ ਨਹੀਂ ਸੀ। ਆਪਦੇ ਆਪਦੇ ਰਾਜ ਤਾਂ ਸਾਰੇ ਸਿਰਜੀ ਜਾਂਦੇ ਸੀ, ਇੱਕ ਅਜਿਹਾ ਰਾਜ ਜਿਹਨੂੰ ਅਸੀਂ ਰੱਬੀ ਨਿਜ਼ਾਮ ਕਹਿ ਸਕਦੇ ਹਾਂ ਵੀ ਜਿੱਥੇ ਕੋਈ ਵੀ ਬੇਇਨਸਾਫੀ ਜਾਂ ਧੱਕੇ ਉਹਦਾ ਕੋਈ ਗੁੰਜਾਇਸ਼ ਹੀ ਨਹੀਂ। ਜਿਹੜੇ ਰਾਜ ਕਰਨਗੇ ਉਹ ਰੂਹਾਨੀ ਕੀਮਤਾਂ ਨੂੰ ਪਹਿਲ ਦੇ ਕੇ ਰਾਜ ਕਰਨਗੇ, ਦੁਨਿਆਵੀ ਕੀਮਤਾਂ ਨੂੰ ਨਹੀਂ। ਨਵਾਬੀ ਦੀ ਪੇਸ਼ਕਸ਼ ਆਈ, ਤੁਸੀਂ ਦੇਖੋ ਉਸ ਪੇਸ਼ਕਸ਼ ਨੂੰ ਕਿਵੇਂ ਕੀਤਾ ਬੰਦਿਆਂ ਨੇ, ਮੈਂ ਨਹੀਂ ਬਣਨਾ ਇਹਨੂੰ ਬਣਾਓ, ਮੈਂ ਨਹੀਂ ਬਣਨਾ ਇਹਨੂੰ ਬਣਾਓ, ਕਿਵੇਂ ਠੁਕਰਾਈ ਜਾ ਰਹੀ ਹੈ। ਜਿਹਦਾ ਮਤਲਬ ਉਹਨਾਂ 'ਚ ਕੋਈ ਨਵਾਬੀ ਦੀ ਐਡੀ ਖਿੱਚ ਨਹੀਂ ਸੀ, ਉਹ ਤਾਂ ਗੁਰੂ ਦੇ, ਉਹਨਾਂ ਨੂੰ ਤਾਂ ਜਿੱਡਾ ਗੁਰੂ ਨੇ ਮਾਣ ਬਖਸ਼ਤਾ ਸੀ, ਉਹ ਉਹ ਤਾਂ ਨਵਾਬੀਆਂ ਤੋਂ ਬਹੁਤ ਉੱਚਾ ਸੀ। ਇਹਨੂੰ ਕਹਿੰਦੇ ਆ ਤੁਸੀਂ ਰੂਹਾਨੀ ਕੀਮਤਾਂ ਨੂੰ ਪਹਿਲ ਦੇ ਕੇ ਰਾਜ ਕਰਨਾ ਤੇ ਇੱਕ ਦੁਨਿਆਵੀ ਕੀਮਤਾਂ ਨੂੰ, ਮੈਂ ਆਹ ਇਕੱਠਾ ਕਰ ਜਾਂ, ਮੈਂ ਆਪਦੇ ਪਰਿਵਾਰ ਨੂੰ ਆਹ ਬਣਾ ਜਾਂ, ਮੈਂ ਆਪਦੇ ਰਿਸ਼ਤੇਦਾਰ ਨੂੰ ਉੱਥੇ ਫਿੱਟ ਕਰ ਜਾਂ, ਇਹ ਸਭ ਦੁਨਿਆਵੀ ਹੈ। ਜਦੋਂ ਬਿਰਤੀ ਦੁਨਿਆਵੀ ਹੋਊ ਤੁਸੀਂ ਉਹ ਰਾਜ ਨਹੀਂ ਸਿਰਜ ਸਕਦੇ। ਤੇ ਗੁਰੂ ਸਾਹਿਬ ਨੇ ਉਹ ਬੰਦੇ ਪੈਦਾ ਕਰਨੇ ਸੀ ਜਿਹੜੇ ਇਸ ਹੱਦ ਤੱਕ ਰੂਹਾਨੀਅਤ ਨੂੰ ਪਹਿਲ, ਉਹ ਇੱਕ ਜਾਮੇ 'ਚ ਨਹੀਂ ਹੋਣੇ ਸੀ। ਇਸ ਕਰਕੇ ਬੜੀ ਅਜੀਬ ਗੱਲ ਵਾਪਰੀ ਹੈ, ਦੁਨੀਆ ਦਾ ਹੋਰ ਕੋਈ ਵੀ ਧਰਮ ਅਜਿਹਾ ਨਹੀਂ ਜਿੱਥੇ ਇੱਕ ਤੋਂ ਵੱਧ ਪੈਗੰਬਰ ਹੋਇਆ ਹੋਵੇ, ਬਸ ਇੱਕੋ ਪੈਗੰਬਰ ਹੈ ਜਿੱਥੋਂ ਧਰਮ ਦੀ ਸ਼ੁਰੂਆਤ ਹੋ ਰਹੀ ਹੈ, ਅਗਲਾ ਪੈਗੰਬਰ ਕੋਈ ਨਹੀਂ। ਕਿਉਂਕਿ ਉਹ ਪ੍ਰੋਜੈਕਟ ਜਿੰਨਾ ਕਰਨਾ ਸੀ ਉਹ ਇੱਕ ਇੱਕ ਜਾਮੇ 'ਚ ਹੋ ਸਕਦਾ ਸੀ। ਇੱਥੇ ਜੋ ਕੁਝ ਕਰਨਾ ਸੀ ਉਹ ਇੱਕ ਜਾਮੇ 'ਚ ਸੰਭਵ ਨਹੀਂ ਸੀ। ਆਪਾਂ ਦੇਖੋ ਕਈ ਵਾਰ ਗੱਲਾਂ ਵੱਲ ਧਿਆਨ ਨਹੀਂ ਦਿੰਦੇ। ਜਦੋਂ ਤੀਜੇ ਪਾਤਸ਼ਾਹ ਨੇ ਇਹ ਕਿਹਾ ਵੀ ਜਿਹਨੇ ਮੇਰੇ ਦਰਸ਼ਨ ਕਰਨੇ ਨੇ ਉਹ ਪਹਿਲਾਂ ਪੰਗਤ 'ਚ ਬਹਿ ਕੇ ਲੰਗਰ ਛਕੇ, ਇਹਦਾ ਮਤਲਬ ਉਦੋਂ ਪਹਿਲਾਂ ਇਹ ਮੈਂਡੇਟਰੀ ਨਹੀਂ ਸੀ, ਆਪਸ਼ਨਲ ਸੀ। ਆਪਸ਼ਨਲ ਹੀ ਹੋਊ ਨਾ, ਕਿ ਨਹੀਂ ਤਾਂ ਪਹਿਲੇ ਪਾਤਸ਼ਾਹ ਹੀ ਇਹ ਕਰ ਦਿੰਦੇ। ਸੋ ਪਹਿਲੇ ਪਾਤਸ਼ਾਹ ਵੇਲੇ ਵੀ ਅਜੇ ਬੰਦਿਆਂ ਦੇ ਮਨਾਂ 'ਚੋਂ ਪੂਰੀ ਜਾਤ ਪਾਤ ਦੀ ਗੱਲ ਨਿਕਲੀ ਨਹੀਂ ਹੋਈ ਸਾਰਿਆਂ ਦੇ। ਸੋ ਹਰ ਗੁਰੂ ਨੇ ਫਿਰ ਉਹ ਸਟੈਪ ਜਦੋਂ ਲੱਗਿਆ ਕਿ ਹੁਣ ਲੋੜ ਹੈ ਇਹਦੀ, ਸੋ ਤੀਜੇ ਪਾਤਸ਼ਾਹ ਨੇ ਇਹ ਸ਼ਰਤ ਲਾਤੀ, ਚਲੋ ਲੰਗਰ 'ਚ ਬਹਿ ਕੇ ਪੰਗਤ 'ਚ ਬਹਿ ਕੇ ਵੀ ਛਕ ਲਓਗੇ ਤੁਸੀਂ। ਇਹ ਵੀ ਵੱਡਾ ਕੰਮ ਸੀ, ਅੱਜ ਆਪਾਂ ਨੂੰ ਬੜਾ ਨੋਰਮਲ ਜਿਹੀ ਗੱਲ ਲੱਗਦੀ ਹੈ, ਉਸ ਸਮੇਂ 'ਤੇ।
ਪੰਗਤ 'ਚ ਨਾਲ ਬਹਿ ਜਾਓਗੇ, ਜੂਠਾ ਤੁਸੀਂ ਇੱਕ ਦੂਜੇ ਦਾ ਛਕ ਸਕੋ। ਸੋ ਉੱਥੇ ਲਿਜਾਣਾ ਸੀ ਬੰਦੇ ਨੂੰ, inch by inch, step by step. ਜਦੋਂ ਖਾਲਸੇ ਦੀ ਸਿਰਜਣਾ ਹੋਣੀ ਸੀ, ਉੱਥੇ ਕੰਮ ਮੁਕੰਮਲ ਹੋ ਜਾਣਾ ਸੀ, ਪੂਰਨ ਮਨੁੱਖ ਜਿਹਨੂੰ ਕਹਿ ਲਓ ਨਾ, ਇੱਕ ਮੁਕੰਮਲ ਕੰਪਲੀਟ ਮੈਨ। ਉਦੋਂ ਪਹਿਲਾਂ ਕਿਤੇ ਨਾ ਕਿਤੇ ਇਨਕੰਪਲੀਸ਼ਨਸ ਹੈ। ਹਰ ਗੁਰੂ ਕਿਸੇ ਪੱਖ ਤੋਂ ਕਰ ਰਿਹਾ, ਕੋਈ ਕਿਸੇ ਪੱਖ ਤੋਂ ਕਰ ਰਿਹਾ। ਮਤਲਬ ਮੈਨੂੰ ਇਹ ਲੱਗਦਾ ਕਿ ਜਦੋਂ ਅਸੀਂ ਨਾ ਇਤਿਹਾਸ ਨੂੰ ਸੁਣਨ ਦੇ ਤੇ ਦੇਖਣ ਦੇ ਇੱਕ ਹੋਰ ਤਰ੍ਹਾਂ ਦੀ ਦ੍ਰਿਸ਼ਟੀ ਸਾਡੇ ਹਾਵੀ ਹੋ ਗਈ ਹੈ, ਉਹ ਉਨੀ ਪ੍ਰੇਰਨਾ ਦਿੰਦਾ ਹੀ ਨਹੀਂ, ਹੋਰਾਂ ਗੱਲਾਂ 'ਚ ਅਸੀਂ ਉਲਝੇ ਰਹਿੰਦੇ ਹਾਂ। ਸੋ ਜਦੋਂ ਦਸਵੇਂ ਪਾਤਸ਼ਾਹ ਨੇ ਕੀਤੀ, ਸਭ ਨੂੰ ਪਤਾ ਕਿ ਦਿੱਲੀ ਦੇ ਕਿੰਨੇ ਜਿਹੜੇ ਖੱਤਰੀ ਸੀ ਉੱਠ ਕੇ ਭੱਜ ਗਏ ਸੀ ਪੰਗਤ 'ਚੋਂ, ਵੀ ਅਸੀਂ ਨਹੀਂ ਇਹ ਕਰ ਸਕਦੇ। ਤੇ ਜਿਹੜੇ ਅੰਮ੍ਰਿਤ ਛਕ ਕੇ ਗਏ ਸੀ ਦਿੱਲੀ 'ਚ, ਉਹਨਾਂ ਦੀ ਸੰਗਤ ਨੇ, ਸਿੱਖਾਂ ਜਿਹੜੇ ਪਹਿਲੇ ਸਿੱਖ ਸੀਗੇ, ਉਹਨਾਂ ਨੇ ਬਾਈਕਾਟ ਕੀਤਾ ਉਹਨਾਂ ਦਾ। ਤੇ ਪਹਾੜੀ ਰਾਜਿਆਂ ਨੂੰ ਸਭ ਤੋਂ ਵੱਧ ਕਹਿਰ ਉਦੋਂ ਚੜ੍ਹਿਆ ਵੀ ਉਹਨੂੰ ਤਾਂ ਬਿਲਕੁਲ ਹੀ ਕੋਈ ਰਹਿਣ ਹੀ ਨਹੀਂ ਦਿੱਤੀ ਗੱਲ, ਹੁਣ ਕੀ ਊਚ ਨਹੀਂ। ਉਹ ਉਹਨਾਂ ਦੀ ਜ਼ਿੰਦਗੀ ਦਾ ਦਾਰੋਮਦਾਰ ਹੀ ਇਸੇ ਗੱਲ 'ਤੇ ਸੀ ਕਿ ਅਸੀਂ ਬਹੁਤ ਉੱਚੇ ਹਾਂ, ਉੱਚੀ ਕੁਲ ਆ ਸਾਡੀ। ਤੇ ਜੇ ਉੱਚੀ ਕੁਲ ਵਾਲਾ ਸਭ ਤੋਂ ਨੀਵਾਂ ਜਿਹਨੂੰ ਸਮਝ ਰਿਹਾ ਉਹ, ਉਹਦੇ ਨਾਲ ਉਹ ਵਾਟਾ ਸਾਂਝਾ ਕਰ ਰਿਹਾ ਹੈ, ਉਹਦਾ ਸਾਰਾ ਕੁਛ ਹੀ ਨਿਕਲ ਗਿਆ ਜੀ। ਇਹ ਇਹ ਹੌਲੀ ਹੌਲੀ ਕਰ ਕਰਕੇ ਕਰ ਕਰਕੇ ਇਹ ਗੱਲਾਂ ਕੱਢੀਆਂ। ਇਸੇ ਕਰਕੇ ਇੱਕ ਜਾਮੇ 'ਚ ਹੋਣਾ ਨਹੀਂ ਸੀ। ਬਸ ਉੱਥੇ ਜਾ ਕੇ ਫਿਰ ਇਹ ਕਹਿ ਲਓ ਕਿ ਉਹ ਗੱਲ ਪੂਰੀ ਹੋ ਗਈ। ਉਸ ਤੋਂ ਅਗਲਾ ਇਤਿਹਾਸ ਉਹ ਫਿਰ ਸਿੱਖਾਂ ਨੇ ਸਿਰਜਣਾ ਸੀ, ਜਿਹੜੇ ਪੈਦਾ ਕੀਤੇ ਜਾ ਖਾਲਸੇ ਨੇ। ਜਿਹੋ ਜਿਹਾ ਖਾਲਸਾ ਪੈਦਾ ਕੀਤਾ ਉਹਨੇ ਫਿਰ ਅਗਲਾ ਇਤਿਹਾਸ। ਕਈ ਬੰਦੇ ਕਹੇ ਯਾਰ ਗਾਹਾਂ ਵੀ ਜਾਰੀ ਰੱਖਦੇ ਨਾ ਕਿਤੇ, ਪਰ ਮੇਰੀ ਇਹ ਦ੍ਰਿੜ ਨਿਸ਼ਚਾ ਕਿ ਜਿਹੜੇ ਸਰਬੰਸ ਆਪਾਂ ਕਹਿਣਾ ਸਰਬੰਸਦਾਨੀ ਜਾਂ ਵਿਚਾਰੇ ਸਾਹਿਬ।